ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸਵੇਰੇ ਸਵੇਰੇ ਕਰਨ ਲੱਗੇ ਨੇ ਕਿਚਨ ਦੇ ਵਿੱਚ, ਕੀ ਕਰ ਰਹੇ ਨੇ ਵੇਖੀਏ। ਅੱਜ ਕੋਈ ਲੱਗਦਾ ਸਪੈਸ਼ਲ ਬਣੇਗਾ।
ਅੱਜ ਕੋਫਤੇ ਬਣਨਗੇ।
ਅੱਜ ਬਣਨਗੇ ਕੋਫਤੇ।
ਕਿਚਨ 'ਚ ਤੇ ਸਵੇਰੇ ਸਵੇਰੇ ਰੋਜ਼ ਹੀ ਹੁੰਦੀ ਹੈ ਡਿਊਟੀ।
ਹਾਂ, ਇਹ ਤੇ ਸਭ ਤੋਂ ਜ਼ਿਆਦਾ ਕੰਮ ਵਾਲੀ ਫੀਲਡ ਹੈ, ਹਨਾ?
ਕੰਮ ਵਾਲੀ ਫੀਲਡ ਨਹੀਂ ਹੈ, ਜੇ ਗੱਡੀ 'ਚ ਤੇਲ ਨਹੀਂ ਪਾਵਾਂਗੇ ਗੱਡੀ ਚੱਲੇਗੀ ਕਿਵੇਂ?
ਹਾਂ, ਇੱਥੇ ਜੀ ਸਾਡੇ ਪਰਿਵਾਰ ਦੀਆਂ ਸਾਰੀਆਂ ਗੱਡੀਆਂ ਦਾ ਤੇਲ ਤਿਆਰ ਹੁੰਦਾ।
ਸਾਰਿਆਂ ਦੀਆਂ ਪਰਿਵਾਰ ਦੀਆਂ ਗੱਡੀਆਂ ਦਾ ਤੇਲ ਕਿਚਨ 'ਚ ਹੀ ਤਿਆਰ ਹੁੰਦਾ।
ਹਾਂ, ਸਾਰੇ ਪਰਿਵਾਰਾਂ ਦੀਆਂ ਗੱਡੀਆਂ ਦਾ ਤੇਲ ਰਸੋਈ 'ਚ ਹੀ ਤਿਆਰ ਹੁੰਦਾ। ਇੱਥੇ ਖਾ ਪੀ ਕੇ ਫਿਰ ਸਾਰੀ ਦਿਹਾੜੀ ਦੌੜੀਆਂ ਫਿਰਦੀਆਂ ਗੱਡੀਆਂ। ਤੇ ਆਪਾਂ ਚੱਲਦੇ ਆਂ ਬਾਹਰ, ਗੁਰਨਾਜ ਵੇਨੇ ਕੀ ਕਰਨ ਦਿਆ। ਅੱਜ ਵੱਡੀ ਮੰਮਾ ਵੱਡੇ ਪਾਪਾ ਨੂੰ ਲੈ ਕੇ ਗਿਆ ਗੁਰਨਾਜ ਬਾਹਰ। ਤੇ ਆ ਮੰਮੀ ਬਾਹਰ ਝਾੜੂ ਲਾਉਂਦੇ ਨੇ, ਡੈਡੀ ਡਿਊਟੀ ਗੁਰਨਾਜ ਤੇ ਲੱਗੀ ਹੈ। ਗੁਰਨਾਜ ਸਾਈਕਲ ਕੱਢ ਲਿਆ ਆਪਣਾ, ਕਹਿੰਦਾ ਵੀ ਇਹੋ ਸਾਈਕਲ ਚਲਾਉਣਾ ਅੱਜ, ਇਹੋ ਸਾਈਕਲ ਚਲਾਉਣਾ ਗੁਰਨਾਜ।
ਉਧਰ।
ਇੱਧਰ ਵਾਰਸ ਨੇ ਗੱਡੀ ਕੱਢ ਲਈ ਹੈ। ਇਹ ਸ਼ੌਂਕੀ ਬੰਦਾ ਹੈ, ਬਸ ਕੰਮ ਇਹਦਾ ਇਹ ਨਹੀਂ ਹੈ ਮੇਰੇ ਵਾਂਗੂ, ਬਸ ਝਾੜ ਪੂੰਝ ਕਰਨੀ ਬਸ।
ਥੱਲੇ ਕਰਨਾ, ਥੱਲੇ।
ਇੰਨੀ ਕੁ ਡਿਊਟੀ ਹੈ ਨਾ। ਹਾਂ, ਡਿਊਟੀ ਇੰਨੀ ਕੁ ਧੋਤੀ ਤੇ ਝਾੜ ਝੂੜ ਦਿੱਤੀ, ਬਾਕੀ ਬਾਪੂ ਲਾਗੇ ਨਹੀਂ ਵੱਜਣ ਦਿੰਦਾ, ਕੀ ਕਰੀਏ। ਚਲੋ ਜੀ, ਗੁਰਨਾਜ ਆਪਣੀ ਮਰਜ਼ੀ ਦਾ ਮਾਲਕ ਆ, ਇਹ ਕਿਸੇ ਦੀ ਪਰਵਾਹ ਨਹੀਂ ਕਰਦਾ। ਇਹ ਆਪਣੀਆਂ ਗੱਡੀਆਂ ਧੋਂਦਾ ਨਹੀਂ, ਨਾ ਹੀ ਪੂੰਝਦਾ, ਬਸ ਚਲਾਉਂਦਾ ਹੀ ਚਲਾਉਂਦਾ ਹੈ, ਹੈਨਾ ਗੁਰਨਾਜ? ਉਹ ਥੱਲੇ ਕਾਹਤੋਂ ਬਈ ਜਾਂਦੇ, ਕੱਪੜੇ ਵਿਬੜ ਜਾਣੇ ਨੇ।
ਆ ਲੈ, ਚੱਲ ਉੱਠ, ਖੜਾ ਹੋ, ਆ ਲੈ।
ਚਲੋ ਚਲਾਓ ਚਲਾਓ।
ਚਲਾ।
ਚਲਾਓ, ਸ਼ਾਬਾਸ਼।
ਆ ਫੜ, ਚਲਾ।
ਉਹ ਵੇ ਗੋਡੇ ਵੇ।
ਇੱਧਰ ਵੇਖ।
ਕੱਪੜੇ ਵੇਖਿਓ, ਕੱਪੜੇ ਵਿਬੜ ਗਏ ਸਾਰੇ। ਉਹ ਵੇ ਗੋਡਿਆਂ ਤੋਂ। ਆ ਕੀ ਹੋਇਆ? ਆ ਵੇਖੋ, ਸਾਰੇ ਲਿਬੜ ਗਏ ਨੇ। ਮੰਮਾ ਨੇ ਗੁੱਸੇ ਹੋਣਾ, ਕੱਪੜੇ ਬੇੜ ਲੈਣ ਸਿਰੇ ਸਿਰੇ।
ਆ ਲੈ। ਉਹ ਜੇ ਇੱਧਰ ਆ ਬੁੜਿਆ, ਜਾ ਜਾ, ਆ ਤੇਰੇ ਮਗਰ। ਝਾੜੂ ਨਾ ਮਾਰੀ, ਝਾੜੂ ਨਾ ਮਾਰੀ।
ਝਾੜ ਦੋ ਹੱਥ, ਹੱਥ ਝਾੜ ਦੋ। ਆਹੋ। ਲਓ ਜੀ, ਹਾਂ, ਸਾਫ਼ ਹੋ ਗਿਆ ਹੱਥ। ਚਲੋ ਚਲੋ।
ਆ ਲੈ।
ਚਲਾਓ ਆਪਣੀ ਗੱਡੀ ਚਲਾਓ। ਸਿੱਧਾ ਹੀ ਆਣ ਵੱਜਾ ਵਿੱਚ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੁਛ ਨਹੀਂ ਆਇਆ, ਕੁਛ ਨਹੀਂ ਆਇਆ।
ਕੋਈ ਨਹੀਂ, ਕੋਈ ਨਹੀਂ।
ਚਲੋ।
ਆ ਫੜ ਲੈ, ਫੜ ਲੈ, ਆ ਫੜ ਲੈ ਹੁਣ, ਚਲਾ, ਚਲੋ ਚਲੋ।
ਚਲੋ ਜੀ।
ਓ।
ਬਾਈ ਇਹਨੇ ਚ ਥੱਕ ਗਈ ਆ।
ਆ ਜਾਓ ਇੱਧਰ ਵਾਪਸ, ਵਾਪਸ ਆ ਜਾਓ ਇੱਧਰ। ਘੁਮਾ ਕੇ, ਘੁਮਾ ਕੇ ਲਿਆਓ ਨਾ। ਇਹਦੇ ਨਾਲ ਕੀ ਗੱਲਾਂ ਕਰਨ ਦੇ? ਇਹਦੇ ਨਾਲ ਕੀ ਗੱਲਾਂ ਕਰਦੇ? ਅੱਗੇ ਇਹਦਾ ਸਾਈਕਲ ਦਾ ਮੂੰਹ ਜਿਹਾ ਬਣਿਆ ਤੇ ਉਹਦੇ ਨਾਲ ਗੱਲਾਂ ਕਰਦੀ ਗੁਰਨਾਜ। ਇੱਥੋਂ ਪਾਣੀ ਵੀ ਪਿਆਉਂਦੀ ਹੈ, ਇਹਦੇ ਨਾਲ ਗੱਲਾਂ ਕਰਦੀ ਰਹਿੰਦੀ ਹੈ, ਨਾਲੇ ਲਾਡੀਆਂ ਵੀ ਕਰਦੀ ਇਹਦੇ ਨਾਲ। ਚਲੋ ਚਲੋ ਠੀਕ ਹੈ, ਚਲੋ ਜੀ, ਚਲੋ ਜੀ। ਗੁਰਨਾਜ ਉੱਤੇ ਬਹਿ ਗਿਆ, ਹੁਣ ਆਪਾਂ ਚੱਲਾਂਗੇ। ਗੱਡੀ ਆ ਗਈ, ਗੱਡੀ ਆ ਗਈ ਸਾਡੀ, ਸਾਡੀ ਗੱਡੀ ਆ ਗਈ। ਵੱਡੇ ਪਾਪਾ ਪਰਾਂ ਹੋ ਜਾਓ, ਪਰਾਂ ਹੋ ਜਾਓ, ਪਰਾਂ ਹੋ ਜਾਓ।
ਆਉਣ ਦੇ, ਆਉਣ ਦੇ, ਆਉਣ ਦੇ।
ਆ ਡਿਸ਼ੋ ਆ ਮਾਰੀ ਠਿਸ਼ੋ ਗੱਡੀ ਮਾਰੀ ਵਿੱਚ।
ਵਿੱਚ ਮਾਰਿਆ ਹੀ ਮੇਰੇ। ਆਈ ਉਈ ਉਈ ਹਈਆ। ਹਾਂ।
ਚਲੋ ਠੀਕ ਹੈ, ਨਾਲੇ ਧੁੱਪ ਸੇਕੀ ਜਾਏਗੀ, ਨਾਲੇ ਗੁਰਨਾਜ ਖੇਡ ਲੈਂਦਾ ਸਵੇਰੇ ਸਵੇਰੇ ਬਹਾਨੇ ਨਾਲ ਇੱਥੇ। ਅੰਗਦ, ਨਾਜ ਕਿੱਥੇ ਆ?
ਨਾ ਪਤਾ ਨਹੀਂ।
ਨਾਜ, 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 ਬੱਬੂ ਕਿੱਥੇ ਗਿਆ ਨਾਜ? ਆ ਤੁਹਾਡਾ ਭਲਾ ਜੀ। ਓਏ ਇਹ ਕੀ ਕੀਤਾ ਜੇ? ਉਹ ਪੁੱਤਰ ਜੀ, ਸਾਰੀਆਂ ਜੁੱਤੀਆਂ ਖਿਲਾਰੀਆਂ ਨੇ। ਇਹ ਕੀ ਕਰਨ ਦੇ ਹੋ? ਹੁਣ ਸਵਾਰੀਆਂ ਕਰ ਕਰ ਰੱਖਣ ਦੇ ਆ? ਓਏ ਹੋਏ, ਓਏ ਹੋਏ। ਚਲ ਪਹਿਲਾਂ ਖਿਲਾਰੀਆਂ ਕਿਉਂ ਸੀ? ਕਿਉਂ ਖਿਲਾਰੀਆਂ ਪਹਿਲਾਂ?
ਆਂਦੀ ਕੋਈ ਨਹੀਂ ਆਇਆ ਨਾ, ਨਹੀਂ ਆਇਆ ਕਰਨਾ ਫਿਰ ਤੁਹਾਨੂੰ ਫੋਨ ਕਰਨਾ।
ਇੱਧਰ ਵੇਖੋ,
ਆਂਦੀ ਵਧੀਆ ਹੋ ਗਿਆ। ਆਹੋ, ਖਿਲਾਰ ਕੇ ਹੁਣ ਧਰਨ ਡਈ ਆ।
ਅੰਦਰ ਲੀੜੇ ਖਿਲਾਰ ਕੇ ਆਈ ਹੈ।
ਮੈਂ ਕਿੰਨੇ ਕੁ ਦਾ ਹੋ ਗਿਆ? ਆਂਦੀ 1-1 ਲੱਖ ਤੇ 15-15 ਹਜ਼ਾਰ ਰੁਪਇਆ।
ਹਾ ਹਾ ਹਾ, ਡੈਡੀ ਲੈਂਦੇ ਨਜ਼ਾਰੇ ਅਸਲੀ ਧੁੱਪ ਦੇ।
ਮੈਂ ਚੱਲ ਵਧੀਆ ਹੋ ਗਿਆ।
ਕਿਹਦਾ ਆਇਆ 1-1 ਲੱਖ 15-15 ਹਜ਼ਾਰ?
ਉਹ ਆਪਣੇ ਦੇ ਹੀ ਦੱਸਣ ਸਰਬਜੀਤ ਝੋਨੇ ਦਾ, ਆਂਦੀ ਵਧੀਆ ਹੋ ਗਿਆ।
ਅੱਛਾ ਅੱਛਾ, ਚਲੋ ਵਧੀਆ ਵਧੀਆ। ਮਹਾਰਾਜ ਸਾਰਿਆਂ ਨੂੰ ਦੇਵੇ, ਸਾਰਿਆਂ ਨੂੰ ਵਧਾਵੇ।
ਜੁੱਤੀਆਂ ਸਾਂਭਣ ਡਈ ਆ।
ਆਹੋ, ਆ ਇੱਥੋਂ ਤੱਕ ਸੁੱਟ ਦਿੱਤੀਆਂ ਨਾ। ਇਹ ਕੀ ਕਰਦੇ ਆ ਤੂੰ? ਹੈਂ, ਆ ਜੁੱਤੀਆਂ ਬਾਹਰ ਤੱਕ ਖਿਲਾਰਤੀਆਂ ਨੇ।
ਚਲੋ ਆ ਜਾਓ। ਆ ਧੁੱਪ ਸੇਕੀ, ਛੱਡ ਦੋ। ਆ ਲੈ ਆਓ, ਇੱਧਰ ਆ ਜਾਓ। ਆ ਮੰਮਾ ਦੀ ਜੁੱਤੀ ਇੱਥੇ ਕਾਹਤੋਂ ਸੁੱਟੀ ਹੈ? ਹੈਂ? ਇੱਧਰ ਆ ਜਾਓ, ਇੱਧਰ। ਇੱਥੇ, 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 ਇੱਥੇ ਆਓ। ਉੱਥੇ ਡੋਲ ਲਿਬੜ ਜਾਣੀ ਤੇਰੀ। ਲਾਓ, ਮੈਨੂੰ ਦੇ ਦਿਓ ਡੋਲ, ਤੁਸੀਂ ਖੇਡੋ। ਡੋਲ ਮੈਨੂੰ ਫੜਾ ਦਿਓ, ਤੁਸੀਂ ਖੇਡੋ। ਹਾਂ ਹਾਂ, ਸਾਈਕਲ ਤੇ ਬਹਾਉਂਦੇ ਆ, ਸੀਟ ਤੇ ਬਿਠਾਓ ਨਾ।
ਇੱਥੇ ਬਿਠਾ।
ਸੀਟ ਤੇ ਬਿਠਾਓ। ਅੱਛਾ। ਚੱਲ, ਡੋਲ ਪਿੱਛੇ ਰੱਖ ਲਈ ਡਿੱਗੀ 'ਚ। ਤੇ ਨੀਨੀ ਨਹੀਂ ਕਰਨੀ ਨਾਜ? ਨਾਜ, ਚਲੋ ਨੀਨੀ ਕਰ ਲਓ। ਨੀਨੀ। ਚੀਜ਼ੀ ਖਾਣੀ ਹੈ? ਚੀਜ਼ੀ ਖਾਣੀ ਹੈ ਨਾਜ ਨੇ? ਨਾ ਚੀਜ਼ੀ ਖਾਣੀ ਹੈ? ਆਪਣੇ ਰੰਗਾਂ 'ਚ ਮਸਤ ਆ। ਪਾਣੀ ਡੋਲ ਆਈ ਡੈਡੀ ਦਾ, ਪਾਣੀ ਦੇ ਆਓ। ਪਾਣੀ ਲੈਣ ਆਈ ਸੀ ਡੈਡੀ ਲਈ ਇਹ, ਗਲਾਸ ਲੈ ਕੇ।
ਪਾਣੀ ਲੈਣ ਆਈ ਹੈ, ਜੁੱਤੀ ਖੋਹਣ ਡਈ ਹੈ ਮੇਰੇ ਕੋਲ।
ਕੀ ਖੋਹੰਦੇ?
ਧੋਣ ਲੱਗੀ ਹੈ ਇਹਦੇ ਸ਼ੂ।
ਨਾ।
ਪਾਣੀ ਗਲਾਸ 'ਚ ਥੋੜੀ ਸ਼ੂ ਪਾਉਣਾ ਹੈ।
ਆ ਦੇ ਦੇ, ਮੈਂ ਵੱਡੇ ਪਾਪਾ ਨੂੰ ਪਾਣੀ ਦੇ ਕੇ ਆਉਣਾ।
ਕੋਸਾ ਕਰਕੇ ਮਾੜਾ ਜਿਹਾ ਦਿਓ।
ਉਹ ਆਪੇ ਲੈ ਕੇ ਜਾਏਗੀ ਨਾ।
ਚੱਲ ਜਾਓ, ਆਓ ਪਾਣੀ ਰੱਖੋ ਜੋ ਖੋ ਜੋ, ਮੈਂ ਪਾਣੀ ਪਾ ਕੇ ਤੇ ਕੋਸਾ ਕਰ ਦੇਣਾ, ਫਿਰ ਪਾ ਕੇ ਦੇਣਾ, ਠੀਕ ਹੈ? ਇਹ ਪੁੱਤ ਨਿੰਬੂ ਨੇ, ਬੋਲ ਥੋੜੀ ਹੈ। ਨਾਜ ਕਿੱਥੇ ਵੜ ਗਿਆ? ਇਹ ਬੋਲ ਨਹੀਂ, ਨਿੰਬੂ ਹੈ। ਉੱਥੇ ਰੱਖ ਦੋ ਚੁੱਕ ਕੇ ਇਹਨੂੰ, ਨਿੰਬੂ ਉੱਥੇ ਰੱਖ ਦੋ। ਉਹ ਗਿਆ, ਕਿੱਥੇ ਗਿਆ? ਵੇਖੀ ਫੜੀ, ਉਹ ਕਿੱਥੇ ਗਿਆ ਨਿੰਬੂ? ਲਿਆਓ ਚੁੱਕ ਕੇ। ਚਲੋ ਜੀ, ਪਾਣੀ ਲੈ ਕੇ ਚੱਲੇ ਆਂ ਅਸੀਂ ਵੱਡੇ ਪਾਪਾ ਲਈ। ਆ ਚਲੋ, ਚਲੋ, ਚਲੋ। ਨਾਜ ਅੱਗੇ ਅੱਗੇ ਜਾ ਰਿਹਾ। ਵੱਡੇ ਪਾਪਾ ਵਾਸਤੇ ਪਾਣੀ ਲੈ ਗਿਆ। ਚਲੋ, ਕਿੱਥੇ ਦੇਣਾ ਪਾਣੀ? ਅੱਛਾ, ਵੱਡੇ ਪਾਪਾ ਨੂੰ ਦੇਣਾ। ਚਲੋ ਦੋ ਫਿਰ।
ਆ ਲਓ ਪਾਣੀ ਪੀ ਲਓ।
ਉਹਨੇ ਕਿੱਥੇ ਪੀਣਾ ਪਾਣੀ?
ਅੱਗੇ ਪੀਤਾ ਸੀ।
ਤੁਹਾਡੇ ਲਈ ਲੈ ਕੇ ਆਈ ਆ।
ਇਹ ਕੀ ਹੋਣ ਡਿਆ?
2 ਮਿੰਟ ਵੇਟ ਨਹੀਂ ਕਰ ਸਕੇ।
ਮੈਨੂੰ ਵੀ ਨਹੀਂ ਪਕਾਉਣੀ ਆਉਂਦੀ, ਵੇਖੀ ਕਿਵੇਂ ਗੋਲ ਗੋਲ ਬਣਾਉਣਾ।
ਮੈਂ ਗੁਰਨਾਜ਼ ਨੂੰ ਸਵਾਉਣ ਡਈ, 2 ਮਿੰਟ ਵੇਟ ਨਹੀਂ ਕੀਤੀ, ਇੰਨੀ ਭੁੱਖ ਲੱਗ ਗਈ ਹੈ। ਅੱਜ ਮੰਮੀ ਘਰ ਨਹੀਂ ਹੈਗੇ ਨਾ,
ਕਿੱਥੇ ਗਏ ਨੇ?
ਮੰਮੀ ਬਾਹਰ ਗਏ ਥੋੜਾ ਕੰਮ।
ਵੇਖੀ ਕਿਵੇਂ ਫਲ ਫਲ ਲੱਗੀਆਂ ਨੂੰ ਭੁੱਖ ਬੜੀ ਲੱਗੀ ਹੈ।
ਆਉਂਦੀ ਗੋਲ ਬਣਾਉਣੀ?
ਹਾਂ, ਉਹ ਥੋੜਾ ਨਕਸ਼ਾ ਬਣ ਗਿਆ, ਇਹਨੂੰ ਗੋਲ ਕਰਾਂਗੇ।
ਵੇਖਦੇ ਆ, ਉਦਾਂ ਤੇ ਦੱਸਦੇ ਹੀ ਏ, ਬਥੇਰੀਆਂ ਬਣਾਉਂਦੇ ਰਹੇ ਤੁਸੀਂ ਪਹਿਲਾਂ।
ਲੈ ਕੰਮ ਠੀਕ ਨੀ ਤਵੇ ਦੇ ਉੱਤੇ ਰੋਟੀ। ਮਨ ਭਾਣਿਆਂ ਨੂੰ ਖੋਤੀ ਨਹੀਂ ਖਾਂਦੀ ਕਿਲੋ ਦਾਣਿਆਂ ਨੂੰ।
ਇੰਨੇ ਸਟਾਈਲ ਨਾਲ ਹੁਣ ਸੇਕਿਆ ਜਾਏਗਾ ਫੁਲਕਾ।
ਹੋਰ
ਡੈਡੀ ਆਪਣੇ ਸਪਰਾਊਟ ਗ੍ਰਾਈਂਡ ਕਰਨ ਦੇ।
ਆਹ ਨਾ ਥੋੜੀ ਜਲਦਬਾਜ਼ੀ ਤੇ ਟੇਢੀ ਜਿਹੀ ਹੋ ਗਈ, ਉਹ ਵੇਖ ਕਿਵੇਂ ਗੋਲ ਹੋਈ।
ਲਾਈਟ ਔਨ ਨਹੀਂ ਹੋਈ। ਇਹਨੂੰ ਨੱਪ ਨੱਪ ਕੇ ਹੁਣ ਇਹਦੀ ਜਾਨ ਕੱਢਣੀ।
ਚੈੱਕ ਬਈ।
ਨਾਲ ਆਪ ਕਿਉਂ ਹਿੱਲਣ ਡਏ ਇੰਨਾ?
ਆਏ ਹਲਵਾਈ ਹੁੰਦੇ ਆ ਢਾਬੇ ਆਲੇ। ਨਾਨ ਖਾਣਾ? ਨਾਨ ਬਣਾ ਦਾਂ?
ਨਹੀਂ।
ਚੱਲ ਆ ਜਾ ਹੁਣ, ਤਗੜਾ ਤਗੜਾ ਫੜ ਲਾ ਹੁਣ, ਕਿੱਦਾਂ ਕੰਮ ਦਾ
ਨਹੀਂ, ਵਧੀਆ ਬਣਾਉਣ ਦੇ, ਬਣਾਈ ਜਾਓ, ਚਾਰ ਮੇਰੀਆਂ ਪਕਾ ਲਿਓ।
ਆ ਜਾ ਆ ਜਾ।
ਇਹਨੂੰ ਇਦਾਂ ਹੀ ਰਹਿੰਦਾ।
ਨਾ ਨਾ ਕਰ ਪਤਲਾ
ਜਦੋਂ ਅਸੀਂ ਬਣਾਉਂਦੇ ਆ ਨਾ, ਜਦੋਂ ਅਸੀਂ ਬਣਾਉਂਦੇ ਆ, ਪਤਾ ਕੀ ਕਰਦੇ ਆ? ਐਉਂ ਕਰਕੇ ਵੇਖਦੇ ਆ ਕੰਡੇ, ਮੋਟੇ ਪਤਲੇ ਹੈ, ਫਿਰ ਉਹਨੂੰ ਲਾ ਕੇ ਤੇ ਰੱਖ ਦਿੰਦੇ ਆ, ਇਹ ਮੋਟੇ ਕੰਡੇ ਨੇ।
ਤੇ ਹੈ ਮੇਰੀ ਤਾਂ ਮੋਟਾ ਪਤਲਾ ਕਿਤੇ।
ਇਹਦੇ ਵੇਖਿਆ ਆ ਕਰਨ ਨੂੰ ਕਿੱਧਰ ਨੂੰ, ਚਕਲੇ ਤੋਂ ਥੱਲੇ ਚਲ ਜਾਣੀ ਆ ਹੁਣ,
ਉਹਦੇ ਕਰਨ ਵਾਲੀ ਹੀ ਹਜੇ ਕਰਨ ਵਾਲੀ ਹੈ। ਉਹ ਜਿਹੜੀ ਪਕਾਈ ਉਹਦਾ ਵੇਖ ਹਾਂ ਕੰਡਾ ਹੈ ਕਿ ਨਹੀਂ ਇੱਕ ਬਰਾਬਰ।
ਚਕਲੇ ਤੋਂ ਥੱਲੇ ਭੇਜਦੀ ਆ ਇਹਨੂੰ।
ਹਾਂ, ਕੱਲੇ ਤੁਸੀਂ ਨਹੀਂ ਕਾਰੀਗਰ, ਅਸੀਂ ਵੀ ਕਾਰੀਗਰ ਹਾਂ। ਸੋ ਮਿੱਤਰੋ, ਖਾਣੀਆਂ ਸੌਖੀਆਂ ਨੇ, ਗਰਮ ਗਰਮ ਪਕਾਉਣੀਆਂ ਬਹੁਤ ਔਖੀਆਂ ਨੇ। ਹੁਣ ਕਿਰਨ ਜੀ ਪਕਾਉਣਗੇ, ਸਰਦਾਰ ਸਾਹਿਬ ਖਾਣਗੇ।
ਖਾਓ ਖਾਓ।
ਓਕੇ।
ਰੋਟੀ ਦੇ ਆਈਏ ਫਟਾਫਟ, ਫਟੋਫਟ ਰੋਟੀ ਦੇ ਆਈਏ।
ਮਜ਼ਾ ਆ ਗਿਆ। ਤੇਰੇ ਹੱਥ ਵਢਾ ਦੇਣੇ ਚਾਹੀਦੇ ਨੇ।
ਤੋਸੇ ਸਾਹ ਪਕਾਉਣ ਦੀ ਟ੍ਰੇਨਿੰਗ ਹੋਣ ਦੀ, ਹੱਥ ਵਢਾ ਦੋ ਮੇਰੇ।
ਨਹੀਂ, ਸਬਜ਼ੀ ਬੜੀ ਸਵਾਦ ਬਣਾਈ ਹੈ।
ਹੱਦ ਹੋ ਗਈ ਓਏ, ਐਕਸਪ੍ਰੈਸ਼ਨ ਲੈਣ ਨਾਲ। ਨਹੀਂ, ਇਹ ਕਿਹੋ ਜਿਹਾ compliment ਹੁੰਦਾ?
ਓਏ, ਇਹ ਤੋਂ ਵਧੀਆ ਹੋਰ ਕੋਈ ਨਹੀਂ ਬਣਾ ਸਕਦਾ।
ਤੇ ਨਹੀਂ ਤੇ ਫਿਰ
ਤਾਜ ਮਹਿਲ ਬਣਾ ਕੇ ਕਾਰੀਗਰਾਂ ਹੱਥ ਵਢਾਤੇ ਨਾ।
ਨਹੀਂ ਤੇ ਮੇਰੀ ਸੁਣੋ ਗੱਲ, ਫਿਰ ਹੱਥ ਵਢਾ ਦੇਣੇ ਆ ਤੇ ਫਿਰ ਕੱਲ ਨੂੰ ਤਾਂ ਹੀ ਆਪੇ ਆਪ ਪ੍ਰੈਕਟਿਸ ਹੋਣ ਦੀ ਕਿ ਆਪਣਾ ਪਕਾਣੇ ਫੁਲਕੇ, ਹੱਥ ਵਢਾ ਦੇਣੇ ਮੇਰੇ।
ਉਹ ਨਹੀਂ ਨਹੀਂ ਯਾਰ, ਮੈਂ ਤੇ ਉਹ ਦਿੱਤਾ ਤੈਨੂੰ, ਕੀ ਕਹਿੰਦੇ ਨੇ ਉਹਨੂੰ?
ਮੈਨੂੰ ਨਹੀਂ ਪਤਾ ਕੀ ਦਿੱਤਾ compliment.
ਹਾਂ।
ਇਹ compliment ਹੀ ਆ ਕਿ ਸਜ਼ਾ ਸੁਣਾਈ ਸੀ?
ਬਹੁਤ ਸਵਾਦ ਸਬਜ਼ੀ ਬਣੀ।
ਅੰਗੇ ਸਜ਼ਾ ਸੁਣਾਈ, ਸਜ਼ਾ।
ਹਾਂ।
ਉਹ ਨਹੀਂ ਨਹੀਂ, ਤੁਸੀਂ ਗਲਤ ਲੈ ਗਏ। ਮੇਰੇ ਕਹਿਣ ਦਾ ਉਹ ਭਾਵ ਥੋੜੀ ਸੀ। ਸੋ ਦੋਸਤੋ, ਸਬਜ਼ੀ ਬੜੀ ਸਵਾਦ ਬਣੀ ਸੀ ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ, ਤੇ ਭੁੱਖ ਭੁੱਖ ਦੇ ਚੱਕਰ 'ਚ ਮੈਂ compliment ਥੋੜਾ ਗਲਤ ਦੇ ਬੈਠਾ, ਤੇ ਜਿਹਦੇ 'ਚ ਮੈਂ ਆਪ ਹੀ ਫਸ ਚੱਲਿਆ ਸੀ। ਮੈਂ ਕਿਰਨ ਨੂੰ ਕਹਿਤਾ ਵੀ ਤੇਰੇ ਹੱਥ ਵਢਾ ਦੇਣੇ ਚਾਹੀਦੇ ਨੇ, ਤੇ ਸੋ ਉਹਨੇ ਗੁੱਸਾ ਨਹੀਂ ਕੀਤਾ ਤੇ ਆਪਾਂ ਬਚ ਗਏ ਆ। ਸੋ ਆਸ ਕਰਦੇ ਆ ਵੀ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਆ ਨਵੇਂ ਵਲੌਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।